ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ ਔਰ ਪਸ਼ੂ ਪਾਲਕ ਭਰਾਵਾਂ ਨੂੰ। ਸੋ ਜੀ, ਅੱਜ ਮੈਂ ਤੁਹਾਨੂੰ ਦੱਸਣਾ ਜੀ ਆਪਣੇ ਪਸ਼ੂਆਂ ਦੇ ਦਾਣੇ ਬਾਰੇ ਔਰ ਹਰੇ ਚਾਰੇ ਬਾਰੇ ਜਾਣਕਾਰੀ ਜੀ ਤੁਹਾਨੂੰ। ਜਿੱਦਾਂ ਕਿ ਆਪਾਂ ਜੀ ਹੁਣ ਬਾਰਿਸ਼ਾਂ ਕਰਕੇ ਜਿਹੜੀ ਬਰਸੀਨ ਦੀ ਔਰ ਖੇਤ ਗਿੱਲੇ ਹੋਣ ਕਰਕੇ ਛੋਟੀ ਸਾਰੀ ਥੋੜ੍ਹੀ ਜੀ, ਥੋੜ੍ਹਾ ਬਰਸੀਨ ਬਾਰਿਸ਼ ਦੀ ਵਜ੍ਹਾ ਕਰਕੇ ਦੱਬ ਗਿਆ ਹੈ ਔਰ ਇਸ ਨਾਲ ਆਪਣੇ ਪਸ਼ੂਆਂ ਨੂੰ ਬਹੁਤ ਹੀ ਜ਼ਿਆਦਾ ਮਤਲਬ ਕੈਲਸ਼ੀਅਮ ਦੀ ਔਰ ਹਰੇ ਚਾਰੇ ਦੀ ਕਮੀ ਆਈ ਹੈ। ਔਰ ਇਸ ਤਰ੍ਹਾਂ ਆਪਾਂ ਕਿ ਜਿੱਦਾਂ ਹੁਣ ਆਪਾਂ ਇਸ ਤੋਂ ਇਲਾਵਾ, ਬਰਸੀਨ ਤੋਂ ਇਲਾਵਾ ਆਪਣੇ ਪਸ਼ੂਆਂ ਨੂੰ ਜਿੱਦਾਂ ਕਿ ਦਾਣਾ ਵਗੈਰਾ ਜਿਹੜਾ ਆਪਾਂ ਪਾਉਂਦੇ ਹਾਂ, ਉਹ ਆਪਾਂ ਭੇ ਕੇ ਪਾ ਸਕਨੇ ਹਾਂ, ਤਾਂ ਕਿ ਜੋ ਕਿ ਕੈਲਸ਼ੀਅਮ ਦੀ ਕਮੀ ਔਰ ਜੋ ਵੀ ਜਿਹੜੀ ਆਪਣੇ ਹਰੇ ਚਾਰੇ ਦੀ ਕਮੀ ਹੈ, ਉਸ ਨਾਲ ਉਹ ਪਸ਼ੂ ਦੀ ਪੂਰੀ ਹੋ ਸਕੇ ਔਰ ਦੁੱਧ ਜਿਹੜਾ ਪਸ਼ੂ ਜਿਹੜਾ ਘਟਦਾ ਹੈ, ਉਹ ਆਪਣਾ ਪਸ਼ੂ ਦੁੱਧ ਨਾ ਘਟੇ। ਔਰ ਇਸ ਤੋਂ ਇਲਾਵਾ ਆਪਾਂ ਜਿੱਦਾਂ ਕਿ ਜਿਹੜਾ ਹਰਾ ਚਾਰਾ ਹੈਗਾ ਜੀ ਆਪਣੇ, ਦੇਖੋ ਜੀ ਬਰਸੀਨ, ਇਹ ਪਸ਼ੂਆਂ ਵਾਸਤੇ ਬਹੁਤ ਹੀ ਜ਼ਰੂਰੀ ਹੈ। ਇਹ ਆਪਾਂ ਨੂੰ ਇੱਕ ਵਾਰੀ ਜਾਂ ਇੱਕ ਟਾਈਮ ਜਾਂ ਦੋ ਟਾਈਮ ਜ਼ਰੂਰ ਪਾਉਣਾ ਚਾਹੀਦਾ ਹੈ। ਔਰ ਇਸ ਨਾਲ ਆਪਣੇ ਜਿਹੜੇ ਪਸ਼ੂ ਨੇ, ਇੱਕ ਤਾਂ ਸਿਹਤਮੰਦ ਰਹਿੰਦੇ ਨੇ, ਇੱਕ ਤੰਦਰੁਸਤ ਰਹਿੰਦੇ ਨੇ। ਔਰ ਦੂਸਰਾ ਨੰਬਰ, ਜਿਹੜੇ ਪਸ਼ੂ ਦੇ ਇਸ ਬਰਸੀਨ ਵਿੱਚ, ਆਪਣੇ ਹਰੇ ਚਾਰੇ ਵਿੱਚ ਜਿਹੜੇ ਤੱਤ ਹੁੰਦੇ ਨੇ, ਜਿੱਦਾਂ ਕੈਲਸ਼ੀਅਮ ਹੋ ਗਿਆ ਔਰ ਹੋਰ ਵੀ ਆਪਣੇ ਜਿੱਦਾਂ ਜਿਵੇਂ ਪਾਣੀ ਵਗੈਰਾ, ਹੋਰ ਜਿੱਦਾਂ ਜਿਹੜੇ ਹੋਰ ਜਿਹੜੇ ਤੱਤ ਹੁੰਦੇ ਨੇ ਬਰਸੀਨ ਵਿੱਚ, ਉਹ ਆਪਣੇ ਪਸ਼ੂਆਂ ਨੂੰ ਵਧੀਆ ਮਿਲ ਜਾਂਦੇ ਨੇ। ਔਰ ਇਸ ਤੋਂ ਇਲਾਵਾ ਆਪਾਂ ਆਪਣੇ ਪਸ਼ੂਆਂ ਨੂੰ ਜਿਹੜਾ ਆਪਾਂ ਦਾਣਾ ਵਗੈਰਾ ਪਾਉਂਦੇ ਹਾਂ, ਉਸ ਬਾਰੇ ਵੀ ਤੁਹਾਨੂੰ ਦੱਸਣੇ ਆ ਜੀ। ਇਹ ਆਪਾਂ ਆਪਣੇ ਪਸ਼ੂਆਂ ਦਾ ਦਾਣਾ ਜੀ ਆਪਣੇ ਹੱਥੀਂ ਤਿਆਰ ਕਰਵਾਇਆ ਜੀ। ਔਰ ਆਪਣੇ ਪਸ਼ੂਆਂ ਨੂੰ ਵਧੀਆ ਤੋਂ ਵਧੀਆ ਦਾਣਾ ਪਾਓ ਔਰ ਆਪਣੇ ਪਸ਼ੂ ਦਾ ਖਿਆਲ ਰੱਖੋ। ਔਰ ਇਸ ਨਾਲ ਪਸ਼ੂ ਇੱਕ ਤਾਂ ਦੁੱਧ ਵਧੀਆ ਦੇਊਗਾ ਔਰ ਇੱਕ ਪਸ਼ੂ ਸਿਹਤਮੰਦ ਔਰ ਤੰਦਰੁਸਤ ਰਹੇਗਾ ਜੀ। ਹਾਂਜੀ, ਇਹ ਦਾਣਾ ਜੀ। ਇਹ ਜੀ ਆਪਣੇ ਪਸ਼ੂਆਂ ਵਾਸਤੇ ਆਪਾਂ ਦਾਣਾ ਤਿਆਰ ਕਰਾਇਆ ਜੀ, ਆਪਣੇ ਪਸ਼ੂਆਂ ਵਾਸਤੇ।
ਲਓ ਜੀ, ਦਾਣਾ ਤਿਆਰ ਕਰਾ ਰਹੇ ਜੀ ਆਪਾਂ ਅੱਜ ਪਸ਼ੂਆਂ ਵਾਸਤੇ।
ਮੈਂ
ਆਪਾਂ ਜੀ ਦਾਣੇ ਵਿੱਚ ਪਾਇਆ ਜੀ, ਮੱਕੀ ਹੋ ਗਈ, ਬਾਜਰਾ ਹੋ ਗਿਆ, ਛੋਲਿਆਂ ਦਾ ਛਿਲਕਾ ਹੋ ਗਿਆ ਜੀ, ਔਰ ਜੌਂ ਵਗੈਰਾ, ਔਰ ਇੱਕ ਵੜੇਵੇਂ ਹੋ ਗਏ, ਔਰ ਸਰ੍ਹੋਂ ਦੀ ਖਲ ਹੋ ਗਈ। ਇਹ ਆਪਾਂ ਆਪਣੇ ਦਾਣੇ ਵਿੱਚ ਪਵਾਇਆ ਜੀ। ਔਰ ਇਹ ਜੇ ਤੁਹਾਨੂੰ ਸਾਡੀ ਇਹ ਪਸ਼ੂਆਂ ਦੇ ਚਾਰੇ ਬਾਰੇ ਔਰ ਦਾਣੇ ਬਾਰੇ ਜਾਣਕਾਰੀ ਚੰਗੀ ਲੱਗੀ ਹੋਵੇ ਔਰ ਸਾਡੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਕਿ ਅਸੀਂ ਹੋਰ ਤੁਹਾਡੇ ਵਾਸਤੇ ਚੰਗੀ ਜਾਣਕਾਰੀ ਲੈ ਕੇ ਆ ਸਕੀਏ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।